ਅਤੇ ਖਨੌਰੀ ਵਿੱਚ ਕਿਸਾਨ ਅੰਦੋਲਨ ਦੇ ਉੱਤੇ ਹੋਏ ਐਕਸ਼ਨ ਤੋਂ ਬਾਅਦ ਲਗਾਤਾਰ ਕਿਸਾਨਾਂ ਵੱਲੋਂ ਇਸ ਕਾਰਵਾਈ ਦਾ ਵਿਰੋਧ ਆ ਜਿਹੜਾ ਉਹ ਕੀਤਾ ਜਾ ਰਿਹਾ ਹੈ। ਅੱਜ ਡੀਸੀ ਦਫ਼ਤਰਾਂ ਦੇ ਘਿਰਾਓ ਦਾ ਐਲਾਨ ਵੀ ਕੀਤਾ ਗਿਆ ਹੈ। ਤਾਂ ਦੇਰ ਰਾਤ ਇੱਕ ਟੋਲ ਪਲਾਜ਼ਾ ਵੀ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਕਰ ਦਿੱਤਾ ਗਿਆ ਹੈ। ਤਾਂ ਅੰਮ੍ਰਿਤਸਰ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਮਾਨਾਵਾਲਾ ਟੋਲ ਪਲਾਜ਼ਾ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਕਰ ਦਿੱਤਾ ਗਿਆ ਹੈ। ਤਾਂ ਹਰਿਆਣਾ ਦੇ ਬਾਰਡਰ ਉੱਤੇ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੇ ਉੱਤੇ 13 ਮਹੀਨੇ ਤੋਂ ਸੰਘਰਸ਼ ਕਰ ਰਹੇ ਕਿਸਾਨਾਂ ਖਿਲਾਫ ਪੁਲਿਸ ਕਾਰਵਾਈ ਦਾ ਕਿਸਾਨ ਆਗੂਆਂ ਦੇ ਵੱਲੋਂ ਅਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਤਾਂ BKU Sidhupur ਦੇ ਆਗੂਆਂ ਦੇ ਵੱਲੋਂ ਇਹ ਜਾਮ ਆ ਜਿਹੜਾ ਉਹ ਕੀਤਾ ਗਿਆ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਕਿਸਾਨਾਂ ਦੇ ਨਾਲ ਇਹ ਧੋਖਾ ਹੈ ਜਿਹੜਾ ਉਹ ਕੀਤਾ ਗਿਆ ਹੈ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਨੇ ਜਿਹੜੀਆਂ ਉਹ ਸਰਕਾਰ ਦੇ ਅੱਗੇ ਰੱਖੀਆਂ ਸਨ। ਤਾਂ ਕਿਸਾਨ ਨੇ ਜਿਹੜੇ ਉਹ ਦੇਰ ਰਾਤ ਮਾਨਾਵਾਲਾ ਟੋਲ ਪਲਾਜ਼ੇ ਤੇ ਪਹੁੰਚੇ ਨੇ, ਜਿੱਥੇ ਉਹਨਾਂ ਦੇ ਵੱਲੋਂ ਇਹ ਟੋਲ ਪਲਾਜ਼ਾ ਜਾਮ ਕਰ ਦਿੱਤਾ ਏ। ਆਉਣ ਵਾਲੇ ਦਿਨਾਂ ਵਿੱਚ ਉਹਨਾਂ ਨੇ ਆਪਣਾ ਸੰਘਰਸ਼ ਤੇਜ਼ ਕਰਨ ਦੀ ਵੀ ਗੱਲ ਆ ਜਿਹੜੀ ਉਹ ਆਖੀ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਕਿਸਾਨ ਆਗੂਆਂ ਦਾ, ਆਓ ਦੇਖਦੇ ਹਾਂ।
ਸਾਡੀ ਕਿਸੇ ਸ਼ਹਿਰ ਵਾਸੀ ਨਾਲ, ਕਿਸੇ ਰਾਹਗੀਰ ਦੇ ਨਾਲ ਕੋਈ ਆਪਣੀ ਉਹ ਨਹੀਂ ਹੈਗੀ ਵੀ ਸਾਡੀ ਕੋਈ ਲਾਗ ਡਾਟ ਆ ਜਾਂ ਦੁਸ਼ਮਣੀ ਆ, ਜਾਂ ਉਹ ਸਾਡੇ ਦੁਸ਼ਮਣ ਆ ਜਾਂ ਅਸੀਂ ਉਹਨਾਂ ਦੇ ਦੁਸ਼ਮਣ ਆ। ਅਸੀਂ ਇੱਕ ਆਪਣਾ ਜਿਹੜਾ ਰੋਸ ਪ੍ਰਗਟ ਕਰਨ ਆਏ ਇੱਥੇ ਤੇ ਰਾਤ ਭਰ ਇੱਥੇ ਰਵਾਂਗੇ। ਹੋ ਸਕਦਾ ਪਤਾ ਨਹੀਂ ਇੱਥੇ ਕਿੰਨੀਆਂ ਰਾਤਾਂ ਲੱਗਣ। ਇਹ ਕਰਕੇ ਮੇਰੇ ਸਾਰੇ ਭਰਾ ਪੂਰੇ ਜਾਬਤੇ ਦੇ ਨਾਲ, ਜਿਸ ਤਰ੍ਹਾਂ ਇੱਥੇ ਨਾਮ ਸਿਮਰਨ ਚੱਲ ਰਿਹਾ ਵਾ, ਪਰ ਇੱਕ ਪੁਲਿਸ ਪ੍ਰਸ਼ਾਸਨ ਦਾ ਸਾਡਾ ਵੀਰ ਡੀਐਸਪੀ ਸਾਹਿਬ, ਉਹਨਾਂ ਦਾ ਸ਼ਾਇਦ ਪੈਗ ਵੀ ਲੱਗਾ ਹੋਇਆ ਆ। ਉਹਨਾਂ ਨੇ ਆਣ ਕੇ ਬੜਾ ਬਿਹੇਵੀਅਰ ਜਿਹੜਾ ਗਲਤ ਕੀਤਾ ਵਾ, ਉਹਦੇ ਕਰਕੇ ਸਾਡੇ ਬੰਦੇ ਵੀ ਜਿਹੜੇ ਆ ਉਹ ਥੋੜੇ ਜੇ ਉਹਨਾਂ ਨੇ ਇਸ ਚੀਜ਼ ਨੂੰ ਸਹੀ ਨਹੀਂ ਸਮਝਿਆ। ਸੋ ਆਪਾਂ ਉੱਥੋਂ ਵੀ ਬੰਦਿਆਂ ਨੂੰ ਇਹੋ ਸਮਝਾ ਕੇ ਤੁਰੇ ਵੀ ਆਪਾਂ ਦੋ ਟਰੈਕ ਬੰਦ ਕਰਨੇ ਆ, ਆਪਾਂ ਰੋਸ ਪ੍ਰਦਰਸ਼ਨ ਕਰਨਾ ਵਾ, ਨਾ ਕਿ ਅਸੀਂ ਕਿਸੇ ਰਾਹਗੀਰ ਨੂੰ ਤੰਗ ਕਰਨਾ ਵਾ। ਸੋ ਜਿੰਨੇ ਸਾਡੇ ਜਥੇਬੰਦੀ ਦੇ ਜੁਝਾਰੂ ਵਰਕਰ, ਸੂਝਵਾਨ ਆਗੂ ਆ, ਮੇਰੀ ਗੱਲ ਨੂੰ ਧਿਆਨ ਨਾਲ ਸੁਣ ਲਿਓ। ਡਾਕਟਰ ਸਾਹਿਬ ਨੇ ਬਚਿੱਤਰ ਸਿੰਘ ਬਾਬਾ ਜੀ ਤੋਂ ਉਪਰੰਤ ਸਾਡੇ ਜ਼ਿਲ੍ਹੇ ਦੇ ਸੀਨੀਅਰ ਆਗੂ ਇਹ ਆ, ਨਿਮਾਣੇ ਸੇਵਕ ਆ ਤੁਹਾਡੇ। ਜੇ ਸਾਡੀ ਬੇਨਤੀ ਨੂੰ ਮੰਨ ਕੇ ਚੱਲੋਗੇ ਤੇ ਸਹੀ ਰਵਾਂਗੇ ਸਾਰੇ। ਜੇ ਤੁਹਾਂ ਆਪ ਮੁਹਾਰੇ ਆਪ ਹੁਦਰੀਆਂ ਕਰਨੀਆਂ ਨੇ ਫੇਰ ਭਰਾਓ ਸਾਡੀ ਕੋਈ ਵਾਹ ਨਹੀਂ ਗੀ। ਸੋ ਮੇਰੀ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ ਕਿ ਜਿੱਦਾਂ ਵੀ ਆਗੂ ਤੁਹਾਨੂੰ ਸੁਝਾਅ ਦਿੰਦੇ ਆ, ਉਸੇ ਤਹਿਤ ਅਸੀਂ ਪੂਰੇ ਜਾਬਤੇ ਨੂੰ ਬਣਾ ਕੇ ਰੱਖਣਾ ਵਾ। ਤੇ ਹੁਣ ਆਹ ਜਿਹੜੀਆਂ ਦੋ ਟਰਾਲੀਆਂ ਵਾ, ਇਹਨਾਂ ਦੋਵਾਂ ਟਰੈਕਾਂ ਦੇ ਵਿੱਚ ਹੀ ਕਰ ਲਈਏ। ਆਹ ਦੋ ਟਰੈਕ ਹੀ ਆਪਾਂ ਬੰਦ ਕਰਨੇ ਆ ਰਾਤ। ਸਵੇਰੇ ਜੋ ਜਥੇਬੰਦੀ ਦਾ ਉੱਤੋਂ ਐਲਾਨ ਆਊਗਾ ਸੂਬਾ ਕਮੇਟੀ ਦਾ, ਜਾਂ ਜੋ ਵੀ ਆਪਣੀ ਸਾਰਿਆਂ ਦੀ ਸਲਾਹ ਬਣੂਗੀ, ਹੋਰ ਵੀ ਜਥੇਬੰਦੀਆਂ ਨੇ ਸਵੇਰੇ ਇੱਥੇ ਸਾਡੇ ਵਿੱਚ ਆਣ ਕੇ ਸ਼ਾਮਲ ਹੋਣਾ ਵਾ। ਸੋ ਹੁਣ ਕਾਹਲੇ ਨਾ ਪਾਓ, ਬੜੇ ਤਰੀਕੇ ਦੇ ਨਾਲ, ਬੜੀ ਸਹਿਜ ਦੇ ਨਾਲ, ਨਾ ਕਿਸੇ ਨੂੰ ਗਲਤ ਬੋਲਿਆ ਜਾਵੇ, ਕਿਉਂਕਿ ਸਾਡੀ ਜਥੇਬੰਦੀ ਜਿਹੜੀ ਜਾਬਤੇ ਦੀ ਜਥੇਬੰਦੀ ਆ, ਨਾਮ ਸਿਮਰਨ ਤੋਂ ਸਟੇਜ ਸ਼ੁਰੂ ਹੁੰਦੀ ਆ। ਉਹ ਜਾਣ ਕੇ ਉਹਨਾਂ ਨੇ ਸਾਨੂੰ ਐਵੇਂ ਹਾਈਪਰ ਕਰ ਦਿੱਤਾ ਵਾ, ਕਿਉਂਕਿ ਸਾਡਾ ਕਿਸੇ ਦੇ ਨਾਲ ਲੜਨ ਝਗੜਨ ਦਾ ਕੋਈ ਮੋਟਿਵ ਨਹੀਂ ਹੈਗਾ।
ਅਸੀਂ ਅੱਗੇ ਹੀ ਦੱਬੇ ਕੁਚਲੇ ਕਿਸਾਨ ਜਿਹੜੇ ਆ ਗਰੀਬੀ ਦੀ ਰੇਖਾ ਦੇ ਵਿੱਚ ਥੱਲੇ ਮਰੇ ਪਏ ਆ, ਕਿਉਂ ਅਸੀਂ ਕੋਈ ਗੁੰਡੇ ਤੇ ਹੈ ਨਹੀਂਗੇ, ਇਸੇ ਸ਼ਹਿਰ ਦੇ ਇਸੇ ਦੇਸ਼ ਦੇ ਵਾਸੀ ਆ। ਲੋਕ ਜਿਹੜੇ ਸਿਆਣੇ ਆ ਸਾਨੂੰ ਅੰਨਦਾਤਾ ਦੇ ਨਾਂ ਨਾਲ ਸੰਬੋਧਨ ਕਰਦੇ ਆ।
ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਡਾਕਟਰ ਬਚਿੱਤਰ ਸਿੰਘ ਜੀ ਕੋਟਲਾ, ਸੀਨੀਅਰ ਮੀਤ ਪ੍ਰਧਾਨ, ਜ਼ਿਲ੍ਹਾ ਅੰਮ੍ਰਿਤਸਰ। ਅਸੀਂ ਤੇ ਕਿਸਾਨ ਵੀਰ ਸਾਡੇ ਜਦੋਂ ਸੂਬੇ ਦੇ ਆਗੂ ਦੀ ਅੱਜ ਮੀਟਿੰਗ ਸੀ, ਮੀਟਿੰਗ ਦੇ ਵਿੱਚ ਸਾਰੇ ਪਹੁੰਚੇ ਨੇ। ਇਹ ਸਾਡੇ ਨਾਲ ਭਗਵੰਤ ਮਾਨ ਸਰਕਾਰ ਨੇ ਵਿਸ਼ਵਾਸਘਾਤ ਕੀਤਾ, ਕਿਉਂਕਿ ਆਉਂਦੇ ਸਮੇਂ ਮੀਟਿੰਗ ਕਰਕੇ ਰਾਹ ਦੇ ਵਿੱਚ ਸਾਡੇ ਆਗੂਆਂ ਨੂੰ ਚੁੱਕਿਆ ਗਿਆ। ਸਾਡਾ ਬਿਲਕੁਲ ਜਾਬਤੇ ਦੀ ਜਥੇਬੰਦੀ ਆ, ਕਿਉਂਕਿ ਜਾਬਤੇ ਨਾਲ ਚੱਲਣ ਡਏ ਆ। ਸਾਡਾ ਆਗੂ ਭੁੱਖ ਹੜਤਾਲ ਤੇ ਬੈਠਾ ਵਾ, ਕੋਈ ਕਿਸੇ ਨਾਲ ਕਿੰਤੂ ਪਰੰਤੂ ਨਹੀਂ ਆ। ਸਾਡੇ ਬੰਦੇ ਬੈਠੇ ਨੇ। ਜਦੋਂ ਉੱਥੇ ਆਉਂਦੇ ਸਾਡੇ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਸਾਡੇ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਦੇ ਰੋਸ ਪ੍ਰਦਰਸ਼ਨ ਲਈ ਅਸੀਂ ਆਪਣੇ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਟੂਲ ਪਲਾਜ਼ਾ ਬੰਦ ਕਰਨ ਡਏ ਆ। ਅਸੀਂ ਬਿਲਕੁਲ ਜਾਬਤੇ ਨਾਲ ਬੈਠੇ ਆ। ਇੱਥੇ ਪੁਲਿਸ ਹੀ ਹੁੱਲੜਬਾਜ਼ੀ ਕਰਨ ਡਈ ਆ, ਸਾਡਾ ਬੰਦਾ ਕੋਈ ਨਹੀਂ ਹੁੱਲੜਬਾਜ਼ੀ ਕਰਨ ਡਿਆ। ਵੇਖੋ, ਬਿਲਕੁਲ ਜਾਬਤੇ ਦੇ ਨਾਲ ਅਸੀਂ ਤੇ ਆਪ ਕਹਿਣ ਡਿਆ ਵੀ ਕੋਈ ਰਾਹਗੀਰ ਖਰਾਬ ਨਹੀਂ ਹੋਣਾ ਚਾਹੀਦਾ। ਬਿਲਕੁਲ ਸਾਰੇ ਆਪਣੇ ਰਾਹਗੀਰ ਬਿਲਕੁਲ ਮਜ਼ੇ ਨਾਲ ਚੱਲਣ। ਸਾਡੇ ਸਾਰੇ ਭੈਣ ਭਰਾ ਕੰਮਕਾਰ ਵਾਲੇ ਨੇ, ਅਸੀਂ ਰਾਹ ਛੱਡ ਕੇ ਤੇ ਸਾਈਡ ਤੇ ਬੈਠੇ ਆ।
ਕਿਸਾਨ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਵਾ ਪ੍ਰਦਰਸ਼ਨ ਕਰ ਰਿਹਾ ਸੀ, ਪਰ ਅੱਜ ਜਿਹੜਾ ਵਾ ਡੱਲੇਵਾਲ ਨੂੰ ਵੀ ਆਪਣੀ ਹਿਰਾਸਤ ਵਿੱਚ ਲਿਆ ਗਿਆ ਵਾ, ਜੋ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਸੀ, ਤੇ ਸਾਰੇ ਕਿਸਾਨ ਆਗੂ ਨੂੰ ਹਿਰਾਸਤ ਵਿੱਚ ਲਿਆ ਗਿਆ। ਕੀ ਮਨਸਾ ਕੀ ਹੈਗੀ ਹੈ ਸਰਕਾਰ ਦੀ?
ਸਰਕਾਰ ਦੀ ਗੁੰਡਾਗਰਦੀ ਹੈ ਕਿ ਮਨਸਾ ਕਾਹਦੀ ਆ? ਵੇਖੋ, ਸਰਕਾਰ ਇੱਕ ਪਾਸੇ ਮੀਟਿੰਗ ਕੱਢਦੀ ਹੈ, ਸੈਂਟਰ ਦੇ ਨਾਲ ਮੀਟਿੰਗ ਕੱਢਦੀ ਆ, ਦੂਜੇ ਪਾਸੇ ਸਰਕਾਰ ਸਵੇਰ ਤੋਂ ਇਹੋ ਗੱਲ ਕਹਿਣ ਡਈ ਵੀ ਕੋਈ ਗੱਲ ਨਹੀਂ ਆ, ਮੀਟਿੰਗ ਚੱਲਣ ਡਈ ਜਾਬਤੇ ਨਾਲ। ਪਰ ਰਾਸਤੇ ਦੇ ਵਿੱਚ ਆਣ ਕੇ ਫਿਰ ਇਹ ਵਿਸ਼ਵਾਸਘਾਤ ਹੋਇਆ ਨਾ। ਗਾਂਹ ਇਹਨਾਂ ਲੋਕਾਂ ਕੋਲ ਵੋਟਾਂ ਲੈਣੀਆਂ, ਇਹੋ ਕਿਸਾਨ ਨੇ ਜਿਹੜੇ ਆਣ ਕੇ ਇਹਨਾਂ ਨੂੰ ਪ੍ਰਫੁੱਲਤ ਕਰਦੇ ਨੇ। ਤੇ ਇਹਨਾਂ ਨੇ ਕੀ ਕੀਤਾ? ਸਾਡੇ ਹੀ ਬੰਦਿਆਂ ਨੂੰ ਰਾਸਤੇ ਵਿੱਚ ਆਣ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਹਿਰਾਸਤ 'ਚ ਹੀ ਲੈਣਾ ਸੀ ਤੇ ਉੱਥੇ ਲੈ ਲੈਂਦੇ, ਫਿਰ ਮੀਟਿੰਗ ਕਾਹਲੀ ਰੱਖਣ ਦੇ? ਇੱਕ ਟਾਈਮ ਟਪਾਉਣ ਵਾਲੀ ਗੱਲ ਆ। ਇਹ ਖੁਦ ਮਾਰਨਾ ਚਾਹੁੰਦੇ ਨੇ ਵੀ ਇੰਨੇ ਦਿਨ ਹੋਰ ਲੰਘ ਜਾਣ, ਸ਼ਾਇਦ ਡੱਲੇਵਾਲ ਮਰ ਜੇ, ਕੁਝ ਦਿਨ ਲੰਘ ਜਾਣ ਫਿਰ ਡੱਲੇਵਾਲ ਮਰ ਜੇ। ਇਹੋ ਚਾਹੁੰਦੀ ਸਰਕਾਰ ਵੀ ਸਾਡਾ ਆਗੂ ਭੁੱਖ ਹੜਤਾਲ ਤੇ ਬੈਠਾ, ਕਿਹਦੇ ਲਈ? ਕਿਸਾਨਾਂ ਲਈ। ਅਸੀਂ ਆਪਣੀ ਮੰਗਾਂ ਲੈ ਕੇ ਗਏ ਉੱਥੇ, ਪਰ ਇਹਨਾਂ ਨੂੰ ਕੋਈ ਲੱਥੀ ਚੜੀ ਨਹੀਂ। ਇਹਨਾਂ ਨੇ ਅੱਜ ਜਿਹੜੀ ਕੀਤੀ ਨਾ, ਬਹੁਤ ਮਾੜੀ ਘਿਨਾਉਣੀ ਹਰਕਤ ਕੀਤੀ ਸਰਕਾਰ ਨੇ ਸਾਡੇ ਨਾਲ। ਇਹ ਅਸੀਂ ਇਹਨਾਂ ਤੋਂ ਆਸ ਨਹੀਂ ਰੱਖਦੇ, ਜਿਹੜੀ ਇਹਨਾਂ ਆਸ ਅੱਜ ਕੰਮ ਕਰ ਦਿੱਤਾ ਵਾ।
ਜੇ ਨਹੀਂ ਉਹਨਾਂ ਨੂੰ ਹਿਰਾਸਤ ਤੋਂ ਬਾਹਰ ਕੀਤਾ ਜਾਂਦਾ, ਜੇ ਨਹੀਂ ਛੱਡਿਆ ਜਾਂਦਾ, ਤੇ ਅਗਲਾ ਸਟੈਪ ਕਿਸਾਨਾਂ ਦਾ ਕੀ ਹੋਵੇਗਾ?
ਅਗਲਾ ਸਟੈਪ ਵੇਖੋ, ਆ ਗਏ ਆ, ਸੜਕਾਂ ਉੱਤੇ ਉਤਰ ਆਏ ਆ। ਕੱਲ੍ਹ ਨੂੰ ਹੋਰ ਆਉਣਗੇ, ਪਰਸੋਂ ਨੂੰ ਹੋਰ ਆਉਣਗੇ। ਇਹ ਜਿਹੜੇ ਪਿੰਡਾਂ ਦੇ ਵਿੱਚ ਇਹਨਾਂ ਖਲੋਣਾ, ਇਹਨਾਂ ਸੜਕਾਂ, ਟੂਲ ਪਲਾਜ਼ੇ, ਪੁਲ ਸਾਰੇ ਬੰਦ ਕਰਨਗੇ, ਹਾਈਵੇ ਜਿੰਨੇ ਬੰਦ ਕਰਨਗੇ, ਹਰ ਕੋਈ ਜਥੇਬੰਦੀ ਆਪੋ ਆਪਣਾ ਪ੍ਰੋਟੈਸਟ ਕਰੂਗੀ।
ਰੇਲਵੇ ਟਰੈਕ ਵੀ ਜਾਮ ਕੀਤਾ ਜਾਵੇਗਾ?
ਹੋ ਸਕਦਾ, ਸਭ ਕੁਝ ਹੋਊਗਾ, ਕਿਉਂਕਿ ਫਿਰ ਜਦੋਂ ਸਾਡੇ ਆਗੂ ਹੀ ਗ੍ਰਿਫਤਾਰ ਕਰ ਲਏ, ਜਦੋਂ ਸਰਕਾਰ ਆਪਣੀ ਗੱਲਾਂ ਤੇ ਨਹੀਂ ਰਹੀ, ਫਿਰ ਅਸੀਂ ਕਿੱਦਾਂ ਰਵਾਂਗੇ?
ਅੱਜ ਜਿਹੜਾ ਧਰਨਾ ਲਗਾਇਆ ਗਿਆ ਅਣਮਿੱਥੇ ਸਮੇਂ ਵਾਸਤੇ ਲਗਾਇਆ ਗਿਆ?
ਅਣਮਿੱਥੇ ਸਮੇਂ ਵਾਸਤੇ। ਅਸੀਂ ਬਿਲਕੁਲ ਜਾਬਤੇ ਨਾਲ ਧਰਨਾ ਲਗਾਇਆ, ਕੋਈ ਕਿਸੇ ਨੂੰ ਖਰਾਬ ਨਹੀਂ ਕਰਨ ਡਿਆ, ਆਪਣੀ ਸਾਈਡ ਤੇ ਬਹਿ ਕੇ ਧਰਨਾ ਲਗਾ ਲਿਆ। ਪ੍ਰਸ਼ਾਸਨ ਕਰਨ ਡਿਆ, ਅਸੀਂ ਤਾਂ ਕਿਸੇ ਨਾਲ ਗੱਲ ਕੀਤੀ ਨਹੀਂ। ਅਸੀਂ ਸਗੋਂ ਆਪ ਟਰਾਲੀਆਂ ਪਾਸੇ ਕਰਕੇ ਲੰਘਾਉਣ ਡਏ ਲੋਕਾਂ ਨੂੰ ਲੰਘਣ।
ਹੋ ਸਕਦਾ ਤੁਹਾਡੇ ਵਿੱਚੋਂ ਵੀ ਜਿਹੜੇ ਆਗੂ ਨੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਕਰ ਲੈਣ, ਕੋਈ ਗੱਲ ਨਹੀਂ, ਅਸੀਂ ਤਾਂ ਅਰੈਸਟ ਹੋਣ ਹੀ ਆਏ ਆ। ਵੇਖੋ, ਇਹ ਸ਼ਹੀਦਾਂ ਦੀ ਕੌਮ ਆ, ਅੱਗੇ ਵੀ ਸ਼ਹੀਦ ਹੁੰਦੇ ਆਏ ਆ।
ਜੇ ਅਸੀਂ ਆਪਣੇ ਪੁੱਤ ਮਰਵਾ ਸਕਦੇ ਆ, ਅੱਗੇ ਵੀ ਅਰੈਸਟ ਹੋ ਸਕਦੇ, ਕਿੱਡਾ ਕੰਮ ਆ ਸਾਡੇ ਵਾਸਤੇ? ਅਸੀਂ ਆਪਣੇ ਹੱਕ ਲਈ ਅਰੈਸਟ ਹੋਵਾਂਗੇ। ਸਾਡੇ ਵਾਲੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਆਖਣਗੀਆਂ ਨੇ ਕਿ ਸਾਡਾ ਘਰੋਂ ਕੋਈ ਅਰੈਸਟ ਹੋਣ ਗਿਆ ਸੀ, ਉਹ ਮਰਨ ਗਿਆ ਸੀ, ਜਜ਼ਬੇ ਦੇ ਨਾਲ ਗਿਆ ਸੀ, ਪਰ ਅਸੀਂ ਲੋਕਾਂ ਲਈ ਮਰਨ ਡਏ ਆ, ਇਹ ਸਾਨੂੰ ਮਾਰਨ ਡਏ, ਮਰਨ।